ਆ ਜਿਹੜਾ ਤੁਸੀਂ ਕਿਹਾ ਵੀ ਆਪਾਂ ਸੀਐਮ ਸਾਹਿਬ ਨੂੰ ਮੰਗ ਪੱਤਰ ਦਵਾਂਗੇ, ਸੀਐਮ ਮੰਗ ਸੀਐਮ ਸਾਹਿਬ ਨੂੰ ਮੰਗ ਪੱਤਰ ਦਿੰਦਿਆਂ ਦਿੰਦਿਆਂ ਤੇ ਆਪਣੀ ਸਾਰੀ ਇਹ ਛੇ ਮਹੀਨੇ ਦੀ ਪੋਲਿਟੀ ਲੰਘ ਜਾਣੀ ਆ। ਪਰ ਸਾਨੂੰ ਤਾਂ ਹਾਲਾਤ ਟਾਈਮ ਜਿਹੜਾ ਸਾਨੂੰ ਤਾਂ ਐਟ ਅ ਟਾਈਮ ਹੀ ਹੱਲ ਚਾਹੀਦਾ।
ਜਿਹੜੀ ਸੁਸਰੀ ਹੈਗੀ ਆ, ਉਸ ਤੋਂ ਲੋਕ ਬੜੇ ਪਰੇਸ਼ਾਨ ਨੇ। ਦਸ ਬਾਰਾਂ ਪਿੰਡ ਹੈਗੇ ਆ ਜਿਹੜੇ ਕਿ ਬਹੁਤ ਦੁਖੀ ਆ ਸੁਸਰੀ ਤੋਂ। ਤਸਵੀਰ ਵੀ ਤੁਸੀਂ ਇਸ ਟਾਈਮ ਦੇਖ ਰਹੇ ਹੋ ਕਿ ਬੇਸ਼ੱਕ ਜਾਮ ਲੱਗਿਆ ਪਿਆ। ਜਿਹੜੇ ਅਫਸਰ ਏਸੀਆਂ ਦੇ ਕਮਰਿਆਂ 'ਚ ਬੈਠੇ ਆ ਨਾ, ਅਸਲ ਉਹਨਾਂ ਨੂੰ ਚਾਹੀਦਾ ਇੱਕ ਮਿੰਟ ਆ ਕੇ ਦੇਖੋ ਸ਼ੈਲਰਾਂ ਦੇ ਵਿੱਚ ਹਾਲ ਕੀ ਆ।
ਅਸੀਂ ਵੀ ਜਦੋਂ ਵਿਰੋਧੀ ਧਿਰ 'ਚ ਹੁੰਦੇ ਸੀ, ਇਸ ਵਾਸਤੇ ਐਜੀਟੇਸ਼ਨ ਲੜਦੇ ਰਹੇ ਹਾਂ। ਮੈਂ ਆਪ ਇਸ ਗੱਲ ਦੀ ਆਵਾਜ਼ ਉਠਾਉਂਦਾ ਰਿਹਾ ਵੀ ਸੁਸਰੀ ਕਿਵੇਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਦੀ ਜੌੜੀਆਂ ਸੜਕਾਂ ਦੇ ਨੇੜੇ ਅੱਜ ਕੁਛ ਜਿਹੜੇ ਇਲਾਕੇ ਦੇ ਨੇੜੇ ਤੇੜੇ ਪਿੰਡ ਹੈਗੇ ਆ, ਜਿਵੇਂ ਕਿ ਸੁਨਿਆਰਹੇੜੀ ਪਿੰਡ ਹੋ ਗਿਆ ਜਾਂ ਦਲਾਨਪੁਰ ਜਾਂ ਆਲੇ ਦੁਆਲੇ ਜੌੜੀਆਂ ਸੜਕਾਂ ਦੇ ਲੋਕਾਂ ਵੱਲੋਂ ਇੱਕ ਜਾਮ ਲਗਾਇਆ ਗਿਆ ਕਿ ਜਿਹੜੇ ਆਲੇ ਦੁਆਲੇ ਸ਼ੈਲਰ ਹੈਗੇ ਆ, ਉੱਥੇ ਜਿਹੜੀ ਸੁਸਰੀ ਹੈਗੀ ਆ, ਉਸ ਤੋਂ ਲੋਕ ਬੜੇ ਪਰੇਸ਼ਾਨ ਨੇ। ਤਸਵੀਰ ਤੁਹਾਨੂੰ ਇਸ ਟਾਈਮ ਦੀ ਦਿਖਾ ਰਿਹਾ ਕਿ ਮੁੱਖ ਜਿਹੜੀ ਕਿ ਚੀਕਾ ਭੇਵਾ ਮਾਰਗ ਮੁਰਗ ਜਾਮ ਕੀਤੀ ਗਈ ਹੈ। ਤਸਵੀਰ ਦੇਖ ਰਹੇ ਹੋ ਤੁਸੀਂ, ਪਿੰਡਾਂ ਦੇ ਇਲਾਕਿਆਂ ਦੇ ਲੋਕ ਵੀ ਉਰੇ ਆ। ਬੇਸ਼ੱਕ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਇੱਥੇ ਉਹਨਾਂ ਦਾ ਵੀ ਉਰੇ ਜਿਹੜਾ ਕਿ ਰਿਹਾਇਸ਼ ਉਹਨਾਂ ਦੀ ਉਰੇ ਹੈ, ਇੰਦਰਜੀਤ ਸਿੰਘ ਸੰਧੂ ਜਿਹੜੇ ਕਿ ਵਾਈਸ ਚੇਅਰਮੈਨ ਵੀ ਆ, ਉਹ ਆਪ ਇਸ ਧਰਨੇ ਦੇ ਵਿੱਚ ਖੁਦ ਨੇ। ਤੇ ਤੁਸੀਂ ਇਲਾਕੇ ਦੇ ਜਿਹੜੇ ਲੋਕ ਹੈਗੇ ਉਹ ਵੀ ਤੁਸੀਂ ਦੇਖ ਰਹੇ ਹੋ, ਕਿਉਂਕਿ ਲੋਕਾਂ ਦਾ ਇੱਕ ਦੋਸ਼ ਹੈ ਕਿ ਜਿਹੜੇ ਸ਼ੈਲਰਾਂ ਵਾਲੇ ਹੈਗੇ ਆ ਉਹ ਕੋਈ ਜਿਹੜੀ ਕਿ ਦਵਾਈ ਨਹੀਂ ਜ਼ਿਆਦਾ ਉਹ ਕਰਦੇ, ਛਿੜਕਾਅ ਕਰਦੇ, ਜਿਸ ਕਰਕੇ ਰਾਤ ਨੂੰ ਜਿਹੜੀ ਕਿ ਸੁਸਰੀ ਉਹ ਬਹੁਤ ਹੀ ਔਖਾ ਕਰਦੀ ਹੈ। ਕਈ ਵਾਰ ਤਾਂ ਕਹਿੰਦੇ ਰਾਤ ਨੂੰ ਇਹ ਵੀ ਨਹੀਂ ਪਤਾ ਚੱਲਦਾ ਕਿ ਸੁਸਰੀ ਆਈ ਹੈ, ਦਾਲ ਦੇ ਵਿੱਚ ਜ਼ੀਰਾ ਪੈ ਗਿਆ, ਮਤਲਬ ਇੰਨੀ ਛੋਟੀ ਛੋਟੀ ਸੁਸਰੀਆਂ ਹੈਗੀਆਂ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਵੀ ਕਰਦੇ ਹੈਗੇ ਆ ਉਰੇ। ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਸੁਨਿਆਰਖੇੜੀ ਹੈ ਜੀ।
ਕਿਆ ਰੌਲਾ ਕੀ ਹੈ?
ਸੁਸਰੀ ਦਾ ਰੌਲਾ ਜੀ ਬਹੁਤ, ਅੱਠ ਦਸ ਪਿੰਡਾਂ ਨੂੰ ਬਹੁਤ ਤੰਗ ਹੋਏ ਪਏ ਸੁਸਰੀ ਤੋਂ ਜੀ। ਗੋਦਾਮਾਂ ਵਾਲੇ ਦਵਾਈ ਨਹੀਂ ਪਾਉਂਦੇ, ਗੌਰ ਨਹੀਂ ਕਰਦੇ, ਜਦੋਂ ਸੁਸਰੀ ਜਾਣ ਲੱਗ ਜਾਂਦੀ ਫਿਰ ਬਾਅਦ ਚੋਂ ਬਹੁਤ ਤੰਗ ਹੁੰਦੀ ਜਨਤਾ ਜੀ ਆਲੇ ਦੁਆਲੇ।
ਕਿੰਨੇ ਕੁ ਸ਼ੈਲਰ ਹੈਗੇ ਇਸ ਆਲੇ ਦੁਆਲੇ?
ਬਹੁਤ ਸੈਲਰ ਆ ਜੀ ਆਲੇ ਦੁਆਲੇ, ਸੁਨਿਆਰੇ ਕੁੱਲੇ ਮਾਰ ਰਹੇ ਆ, ਕਾਂਸਿਆਂ ਇੱਧਰ ਲਾਗੇ ਬੰਨੇ ਕਾਫੀ ਸੈਲਰਾਂ ਨੇ, ਬਹੁਤ ਦੁਖੀ ਆ ਜਨਤਾ ਜੀ।
ਮਤਲਬ ਰਾਤ ਨੂੰ ਜਦੋਂ ਕਹਿੰਦੇ ਰੋਟੀ ਖਾਂਦੇ ਹੁੰਦੇ ਆ ਵੀ ਦਾਲ 'ਚ ਪਤਾ ਨਹੀਂ ਚੱਲਦਾ ਜ਼ੀਰਾ ਆ ਗਿਆ ਜਾਂ
ਹਾਂਜੀ, ਸੁਸਰੀ ਆ ਗਈ ਜੀ, ਇਹ ਨੀ ਪਤਾ ਚੱਲਦਾ ਜੀ, ਬਹੁਤ ਦੁਖੀ ਆ ਜਾਨੀ ਜੀ ਜਨਤਾ ਜੀ। ਆਲੇ ਦੁਆਲੇ ਸਾਰੇ ਦਸ ਬਾਰਾਂ ਪਿੰਡ ਬਹੁਤ ਤੰਗ ਨੇ ਇਸ ਗੱਲ ਤੋਂ।
ਲੀਡਰ ਸਾਹਿਬ ਆਏ ਆ, ਇਹਨਾਂ ਦੀ ਵੀ ਰਿਹਾਇਸ਼ ਉਰੇ ਹੈਗੀ ਆ। ਇਹ ਕਹਿੰਦੇ ਮੈਂ ਗੱਲ ਕੀਤੀ ਆ ਵੀ ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਤੱਕ ਗੱਲ ਜਾਏਗੀ। ਤੁਹਾਨੂੰ ਲੱਗਦਾ ਕਿ ਕਿਉਂਕਿ ਜਿਹੜੇ ਛੋਟੇ ਛੋਟੇ ਬੱਚੇ ਵੀ ਹੈਗੇ, ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਵੀ ਹੈਗਾ, ਹੋਰ ਮੱਛਰ ਮੱਖੀ ਬਹੁਤ ਹੈਗੀ ਆ, ਇਸ ਕਰਕੇ ਡੀਸੀ ਡੂਸੀ ਨੂੰ ਜਾਂ ਕਿਸੇ ਇਲਾਕੇ ਦੇ ਹੋਰ ਕੋਈ ਵਿਧਾਇਕ ਨੂੰ ਮਿਲੇ?
ਗਏ ਸੀਗੇ ਜੀ, ਪਰ ਕੋਈ ਹਜੇ ਤੱਕ ਪ੍ਰਸ਼ਾਸਨ ਨੇ ਸੂਰੀ ਸਾਡੀ ਸੁਣੀ ਨਹੀਂ ਜੀ। ਬਹੁਤ ਵਾਰੀ ਜਾ ਆਏ ਅਸੀਂ, ਲਿਖ ਕੇ ਵੀ ਦੇ ਆਏ ਐਸ ਡੀ ਐਮ ਨੂੰ ਵੀ, ਤਾਂ ਅਜੇ ਤੱਕ ਸਾਡਾ ਸੁਣਿਆ ਨਹੀਂ ਕਿਸੇ ਨੇ ਜੀ।
ਤੇ ਹੁਣ ਇਲਾਕੇ ਦੇ ਲੋਕ ਆਏ ਦੇ ਨਾਲ?
ਹਾਂਜੀ ਹਾਂ, ਸਾਡੇ ਪਿੰਡਾਂ ਦੇ ਲੋਕ ਆ, ਲੋਕਲ ਇੱਥੋਂ ਦੇ ਆ।
ਕਿੰਨੇ ਕੁ ਪਿੰਡ ਕਿੰਨੇ ਕੁ ਪਿੰਡ ਲੱਗਦੇ ਆ ਤੁਹਾਨੂੰ ਇਹਦੇ ਨਾਲ ਜਿਹੜੇ?
ਦਸ ਬਾਰਾਂ ਪਿੰਡਾਂ ਨੂੰ ਸਮੱਸਿਆ ਜੀ ਇਸੇ ਗੱਲ ਦੀ ਜੀ। ਹਾਂ ਜੀ, ਬਹੁਤ ਦੁਖੀ ਆ ਯਾਨੀ ਕਿ।
ਸੋ ਬਿਲਕੁਲ ਦਸ ਬਾਰਾਂ ਪਿੰਡ ਹੈਗੇ ਆ ਜਿਹੜੇ ਕਿ ਬਹੁਤ ਦੁਖੀ ਆ ਸੁਸਰੀ ਤੋਂ। ਤਸਵੀਰ ਵੀ ਤੁਸੀਂ ਇਸ ਟਾਈਮ ਦੇਖ ਰਹੇ ਹੋ ਕਿ ਬੇਸ਼ੱਕ ਜਾਮ ਲੱਗਿਆ ਪਿਆ ਟ੍ਰੈਫਿਕ, ਕਿਉਂਕਿ ਸਿਰਫ ਇੱਧਰੋਂ ਪਟਿਆਲੇ ਕੜੀਆਂ ਟ੍ਰੈਫਿਕ ਆ ਰਿਹਾ ਔਰ ਇੱਧਰ ਦੇਵੀਗੜ੍ਹ, ਇੱਧਰ ਭੇਵਾ, ਕੈਥਲ ਕੜੀਆਂ ਟ੍ਰੈਫਿਕ ਆ ਰਿਹਾ, ਬੱਸਾਂ ਖੜੀਆਂ ਨੇ। ਲੋਕਾਂ ਦਾ ਦੋਸ਼ ਹੈ ਕਿ ਅਸੀਂ ਬਹੁਤ ਸਾਲ ਤੋਂ ਇਸ ਜਿਹੜੀ ਇਹ ਅ, ਸਾਡੇ ਲਈ ਇੱਕ ਬਿਮਾਰੀ ਆ, ਅਸੀਂ ਕਹਿੰਦੇ ਬਹੁਤ ਦੁਖੀ, ਅਸੀਂ ਹੋਰ ਵੀ ਗੱਲ ਕਰਦੇ ਹਾਂ।
ਕੀ ਆ ਜਿਹੜਾ ਤੁਸੀਂ ਕਿਹਾ ਵੀ ਆਪਾਂ ਸੀਐਮ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਸੀਐਮ ਮੰਗ ਸੀਐਮ ਸਾਹਿਬ ਨੂੰ ਮੰਗ ਪੱਤਰ ਦਿੰਦਿਆਂ ਦਿੰਦਿਆਂ ਤੇ ਆਪਣੀ ਸਾਰੀ ਇਹ ਛੇ ਮਹੀਨਿਆਂ ਦੀ ਪਾਲਿਟੀ ਲੰਘ ਜਾਣੀ ਆ। ਨਾ ਜੀ, ਛੇ ਮਹੀਨੇ ਤਾਂ ਆਪਾਂ ਫਿਰ ਸਾਨੂੰ ਧਰਨਾ ਲਾਉਣ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ, ਜਦ ਕਿ ਆਪਾਂ ਸੀਐਮ ਤੱਕ ਬੈਠੇ ਰਹੇ। ਇਹ ਤਾਂ ਪੀ ਐਚ ਡੀ ਕਰਨ ਵਾਲਾ ਕੰਮ ਆ ਗਿਆ ਵੀ ਜਿੱਦਾਂ ਉਹ ਪੀ ਐਚ ਡੀ ਆਪਾਂ ਕਰਾਂਗੇ ਤਿੰਨ ਸਾਲ ਲੰਘ ਜਾਂਦੇ ਆ। ਇਹ ਤਾਂ ਹੁਣ ਦਾ ਵੀ ਸਮਾਂ ਸਾਡਾ ਲੰਘ ਜੂਗਾ, ਆਉਣ ਵਾਲਾ ਸਮਾਂ ਵੀ ਲੰਘ ਜੂ, ਪਰ ਸਾਨੂੰ ਤਾਂ ਹਾਲਾਤ ਟਾਈਮ ਜਿਹੜਾ ਸਾਨੂੰ ਤਾਂ ਐਟ ਏ ਟਾਈਮ ਹੀ ਹੱਲ ਚਾਹੀਦਾ। ਬਹੁਤ ਪਰੇਸ਼ਾਨ ਆ ਜੀ ਅਸੀਂ ਸੁਸਰੀ ਤੋਂ, ਇੰਨਾ ਪਰੇਸ਼ਾਨ ਆ, ਸਾਨੂੰ ਤਿੰਨ ਮਹੀਨੇ ਹੋ ਗਏ। ਅਸੀਂ ਸਾਰੇ ਪ੍ਰਸ਼ਾਸਨ ਨੂੰ ਕਹਿੰਦੇ ਆ, ਸੈਲਰਾਂ ਦੇ ਵਿੱਚ ਜਾ ਜਾ ਕੇ ਅਸੀਂ ਉਹਨਾਂ ਨੂੰ ਕਹਿੰਦੇ ਆ ਪਿੰਡ ਵਾਲੇ, ਸਿਰ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਨਗਰ ਨਿਗਮ ਵਾਲਿਆਂ ਨੂੰ ਅਸੀਂ ਕਿਹਾ ਵੀ ਸਾਨੂੰ ਸਪਰੇਅ ਕਰ ਦਿਆ ਕਰੋ ਰਾਤ ਨੂੰ, ਜਿੱਦਣ ਉਹ ਸਪਰੇਅ ਕਰ ਜਾਂਦੇ ਉਸ ਦਿਨ ਸੁਸਰੀ ਰਾਤ ਨੂੰ ਠੱਲ ਪੈ ਜਾਂਦੀ ਆ, ਵਰਨਾ ਉਹ ਹਫਤਾ ਹਫਤਾ ਆਉਂਦੇ ਨੇ, ਜੇ ਆਉਂਦੇ ਆ ਤਾਂ ਪਾਣੀ ਵਾਲੀ ਸਪਰੇਅ ਕਰਕੇ ਜਾਂਦੇ ਆ। ਤੇ ਇਸ ਕਰਕੇ ਸਾਡੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਅਸੀਂ ਕਿੱਥੇ ਪਾਈਏ? ਸੁਸਰੀ ਏਸੀ ਚਲਾਉਂਦੇ, ਏਸੀ 'ਚ ਠੰਡ ਦੇ ਵਿੱਚ ਜ਼ਿਆਦਾ ਆਉਂਦੀ ਆ, ਉਹ ਕੰਨਾਂ 'ਚ ਵੜ ਜਾਂਦੀ, ਖਾਣ ਵਾਲੇ ਰਾ- ਰਾਸ਼ਨ 'ਚ ਵੜ ਜਾਂਦੇ। ਤੁਸੀਂ ਜਾ ਕੇ ਸਾਡੀਆਂ ਰਸੋਈਆਂ ਪ- ਦੇਖ ਲਓ, ਹਰ ਇੱਕ ਚੀਜ਼ ਦੇ ਵਿੱਚ ਸੁਸਰੀ ਵੜੀ ਹੋਈ ਹੈ, ਜਿਹ ਤੋਂ ਕਿ ਅਸੀਂ ਪਰੇਸ਼ਾਨ ਆ। ਪਰੇਸ਼ਾਨ ਹੋਣ ਕਾਰਨ ਅੱਜ ਅਸੀਂ ਇਹ ਸਟੈਪ ਆਪਣਾ ਕਲੋਨੀ ਵਾਲਿਆਂ ਨੇ ਸਟੈਪ ਚੱਕਿਆ ਕਿ ਸਾਡਾ ਕੋਈ ਹੱਲ ਨਹੀਂ, ਸਾਡੀ ਕੋਈ ਸੁਣਵਾਈ ਨਹੀਂ। ਸਾਡੀ ਸੁਣਵਾਈ ਤਾਂ ਹੋਊਗੀ ਜੇ ਅਸੀਂ ਧਰਨਾ ਲਾਵਾਂਗੇ, ਕਿਉਂਕਿ ਸਾਨੂੰ ਵੀ ਪਤਾ ਪਬਲਿਕ ਪਰੇਸ਼ਾਨ ਹੁੰਦੀ ਆ, ਅਸੀਂ ਪਬਲਿਕ ਦੇ ਨਾਲ ਆ, ਅਸੀਂ ਵੀ ਪਬਲਿਕ ਦੇ ਵਿੱਚੋਂ, ਪਰ ਸਾਡਾ ਸਰਕਾਰ ਤੱਕ
ਪਰ ਹੁਣ ਦੀ ਇਹ ਇਹ ਪ- ਪੰਜਾਬ ਦੇ ਚੇਅਰਮੈਨ ਆ, ਵਾਈਸ ਚੇਅਰਮੈਨ ਆ, ਵਿਧਾਇਕ ਸਾਹਿਬ ਦੀ ਟੀਮ ਆਈ ਹੈ, ਉਹ ਕਹਿੰਦੇ ਵੀ ਮੈਨੇ ਉੱਤੇ ਮਹਿਕਮੇ ਨਾਲ ਵੀ ਗੱਲ ਕਰ ਰਹੀ ਹੈ, ਕਹਿ ਵੀ ਰਹੇ ਆ, ਮਤਲਬ ਤੋਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ ਦੋ ਸਾਲ ਪ੍ਰਸ਼ਾਸਨ ਤੋਂ ਹੋ ਗਏ, ਸਾਨੂੰ ਦੋ ਸਾਲ ਹੋ ਗਏ ਪਰੇਸ਼ਾਨ ਹੁੰਦਿਆਂ ਨੂੰ। ਪਹਿਲਾਂ ਚਾਰ ਸਾਲ ਪਹਿਲਾਂ ਸੀ, ਅਸੀਂ ਇਸੇ ਤਰ੍ਹਾਂ ਹੀ ਧਰਨਾ ਲਾਇਆ ਸੀ ਤੇ ਲਾ ਕੇ ਮੀਡੀਆ ਅੱਗੇ ਆਈ ਸੀ। ਉਦੋਂ ਉਹਨਾਂ ਨੇ ਦੋ ਸਾਲ ਲਗਾਤਾਰ ਸਪਰੇਅ ਕਰਦੇ ਰਹੇ, ਦਵਾਈਆਂ ਪਾਉਂਦੇ ਰਹੇ, ਸਾਨੂੰ ਕੋਈ ਪਰੇਸ਼ਾਨੀ ਆਈ। ਹੁਣ ਦੋ ਤਿੰਨ ਸਾਲ ਤੋਂ ਹੁਣ ਫੇਰ ਉਹੀ, ਪਹਿਲਾਂ ਪਿਛਲੇ ਸਾਲ ਘੱਟ ਸੀ, ਉਸ ਤੋਂ ਅਗਲੇ ਘੱਟ ਸੀ, ਐਤਕੀ ਜ਼ਿਆਦਾ ਆ ਗਈ ਆ। ਐਤਕੀ ਸਾਨੂੰ ਇੰਨੀ ਪਰੇਸ਼ਾਨੀ, ਦਿਨ 'ਚ ਵੀ ਸੁਸਰੀ ਆ। ਅਗਰ ਮੇਰੇ ਕੋਲ ਵੀਡੀਓ ਨਹੀਂ ਹੈਗੀ, ਵੀਡੀਓ ਮੇਰੇ ਅੱਜ
ਨਹੀਂ, ਮੈਂ ਮੇਰਾ ਘਰ ਵੀ ਉਰੀ ਹੈਗਾ, ਮੈਂ ਜਾਣਦਾ। ਮੈਂ ਕਹਿੰਦੇ ਜੇ ਰਾਤ ਨੂੰ ਦਾਲ ਖਾਓ ਨਾ ਚੇਅਰਮੈਨ ਸਾਹਿਬ, ਇਵੇਂ ਲੱਗਦਾ ਵੀ ਜ਼ੀਰਾ ਪਤਾ ਨਹੀਂ ਸੁਸਰੀ ਆ। ਇਹ ਗੱਲ ਤਾਂ ਦੇਖੋ ਹੈਗੀ ਆ, ਇਹ ਇਹ ਗੱਲ ਨਾਲ ਮੈਂ ਵੀ ਸਹਿਮਤ ਹੈਗਾ ਵੀ ਵੀ ਜੀਰਾ ਪਤਾ ਨਹੀਂ, ਦਹੀਂ 'ਚ ਵੀ ਪਤਾ ਨਹੀਂ ਚੱਲਦਾ। ਸੋ ਚੇਅਰਮੈਨ ਸਾਹਿਬ, ਤੁਸੀਂ ਵੀ ਆਏ ਹੋ, ਦੇਖੋ ਜਨਤਾ ਵੀ ਪਰੇਸ਼ਾਨ ਹੋ ਰਹੀ ਹੈ।
ਮਾਨ ਤੱਕ ਪਹੁੰਚਦਾ ਰਿਹਾ ਭਗਵੰਤ ਮਾਨ ਦਾ ਤਾਂ ਬਹੁਤ ਲੰਮਾ ਸਮਾਂ ਵਾ ਜੀ, ਉਹ ਤੇ ਆਪਣੇ ਪੇਪਰ ਦੇਣੇ ਪੈਣੇ ਆ ਸਾਲ ਸਾਲ ਦੇ।
ਨਹੀਂ ਨਹੀਂ, ਭਗਵੰਤ ਮਾਨ ਜੀ ਦੇ ਹੈਗੇ ਆ, ਇਹ ਚੌਵੀ ਘੰਟੇ ਉਹਨਾਂ ਨਾਲ।
ਸਭ ਤੋਂ ਵੱਡੀ ਜਿਹੜੀ ਸਮੱਸਿਆ ਵਾਲੀ ਗੱਲ ਹੈ, ਮੈਂ ਉਹਨੂੰ ਪਹਿਲਾਂ ਵੀ ਐਡਰੈਸ ਕਰਕੇ ਹਟਿਆ।
ਵੀ ਸਮੱਸਿਆ ਇਹ ਆ ਵੀ ਸਪਰੇਅ ਤਾਂ ਹੁੰਦੀ ਹੈ, ਪਰ ਸਪਰੇਅ ਦੇ ਬਾਵਜੂਦ ਜਦੋਂ ਵੀ ਲੋਕਾਂ ਦੇ ਨੁਮਾਇੰਦੇ ਜਾਂ ਲੋਕ ਜਿਹੜੇ ਨੇ ਦਸ ਬੰਦੇ ਇਕੱਠੇ ਹੋ ਕੇ ਕਿਸੇ ਸਟੋਰ ਦੇ ਵਿੱਚ ਜਾਂਦੇ ਨੇ, ਤਾਂ ਸਟੋਰ ਵਾਲੇ ਅੱਗੇ ਜਿਹੜੇ ਗੋਦਾਮਾਂ ਵਾਲੇ ਇਹ ਕਹਿ ਦਿੰਦੇ ਨੇ ਕਿ ਸਪਰੇਅ ਹੋਈ ਹੈ, ਵੀ ਅਸੀਂ ਤਾਂ ਸਪਰੇਅ ਕਰਤੀ ਸੀ। ਤੁਸੀਂ ਵੀ ਪ੍ਰੈਸ ਹੋ, ਜਦੋਂ ਵੀ ਤੁਸੀਂ ਪੱਤਰਕਾਰ ਕੋਈ ਕਿਸੇ ਇੰਸਪੈਕਟਰ ਨੂੰ ਫੋਨ ਕਰੇਗਾ, ਕਿਸੇ ਦੇ ਵੀ ਮੈਂ ਕਿਸੇ ਵੀ ਮਹਿਕਮੇ ਨੂੰ, ਪਨਗਰੇਨ ਨੂੰ ਗੱਲ ਕਰੇਗਾ, ਪੰਜਾਬ ਐਗਰੋ ਨੂੰ ਕਰੇਗਾ, ਵੇਅਰ ਹਾਊਸ ਨੂੰ ਕਰੇਗਾ, ਕਿਸੇ ਵੀ ਏਜੰਸੀ ਨਾਲ ਗੱਲ ਕਰੇਗਾ, ਤਾਂ ਅੱਗੋਂ ਇੱਕੋ ਹੀ ਗੱਲ ਹੋਊਗੀ ਵੀ ਅਸੀਂ ਤਾਂ ਪ੍ਰੋਪਰ ਸਪਰੇਅ ਕਰਦੇ ਹਾਂ, ਸ਼ਾਇਦ ਦੂਜੇ ਗੋਦਾਮ ਤੋਂ ਨਾ ਕੋਈ ਪ੍ਰੋਬਲਮ ਹੁੰਦੀ ਹੋਵੇ, ਸਾਡੇ ਵਾਲੇ ਗੋਦਾਮ 'ਚ ਪੂਰੀ ਹੋਈ ਹੈ। ਪਰ ਇਹਦਾ ਅਸਲ ਕਾਰਨ ਹੈ ਜਿਹੜਾ, ਅਸਲ ਕਾਰਨ ਜੋ ਮੈਂ ਸਾਰਿਆਂ ਨਾਲ ਗੱਲ ਕਰਕੇ ਪ੍ਰਸ਼ਾਸਨ ਨਾਲ, ਇੰਸਪੈਕਟਰਾਂ ਨਾਲ ਵੀ, ਉੱਪਰ ਵੀ ਆਪਦੇ ਕੰਟੇਨਰ ਤੇ ਵੇਅਰ ਹਾਊਸ ਮਹਿਕਮੇ ਦੇ ਵਿੱਚ ਤੇ ਵੇਅਰ ਹਾਊਸ ਦੇ ਜੀਐਮ ਨੂੰ ਮਿਲ ਕੇ ਆਇਆ, ਉੱਥੇ ਵੀ ਸਾਰਾ ਕੁਝ ਡਿਸਕਸ ਕੀਤੀ ਹੈ। ਔਰ ਜੋ ਉਹਨਾਂ ਨੇ ਅਸਲ ਕਾਰਨ ਦੱਸਿਆ ਵੀ ਇੱਕ ਤਾਂ ਜਿਹੜੇ ਇਹਨਾਂ ਦੇ ਸਟੋਰਾਂ ਦੇ ਵਿੱਚ, ਗੋਦਾਮਾਂ ਦੇ ਵਿੱਚ ਕਵਰ ਨੇ, ਉੱਤੇ ਜਿਹੜੀ ਬੋਰੀਆਂ ਪਈਆਂ ਹੁੰਦੀਆਂ ਕਣਕ ਦੀਆਂ, ਉਹਨਾਂ ਦੇ ਉੱਤੇ ਕਵਰ ਨੇ, ਉਹ ਪੁਰਾਣੇ ਹੋ ਚੁੱਕੇ ਨੇ, ਉਹਨਾਂ ਦੇ ਉੱਤੇ ਛੇਦ ਵੀ ਹੋਏ ਪਏ ਨੇ। ਔਰ ਉਹ ਕਵਰ ਛੇਦ ਜਿਹੜੇ ਨੇ ਉਹ ਪੁਰਾਣੇ ਹੋਣ ਕਰਕੇ ਉਹਨਾਂ ਨੂੰ ਉਹ ਕਵਰ ਉਵੇਂ ਪ੍ਰੋਟੈਕਟ ਨਹੀਂ ਕਰਦੇ ਦਵਾਈ ਨੂੰ, ਕਿਉਂਕਿ ਇਹ ਤਾਂ ਦਵਾਈ ਉੱਪਰ ਲਾ ਕੇ ਉੱਤੇ ਕਵਰ ਪਾ ਦੇਣੇ ਹੁੰਦੇ ਨੇ, ਉਹਦੀ ਗਰਮੈਸ਼ ਦੇ ਨਾਲ ਜਿਹੜੀ ਸੁਸਰੀ ਉਹ ਮਰ ਜਾਂਦੀ ਹੈ। ਆਹ ਇਹਦਾ ਤਰੀਕਾ ਹੈ। ਔਰ ਇੱਥੇ ਕੀ ਹੈ, ਚਾਰ ਲੇਅਰਾਂ ਦੇ ਵਿੱਚ ਸਪਰੇਅ ਕੀਤੀ ਜਾਂਦੀ ਹੈ। ਜਦੋਂ ਇੱਕ ਲੇਅਰ ਨੂੰ ਸਪਰੇਅ ਕੀਤੀ ਜਾਂਦੀ ਕੀਤੀ ਜਾਂਦੀ ਹੈ, ਤਿੰਨ ਲੇਅਰਾਂ ਦੇ ਵਿੱਚ ਸਪਰੇਅ ਨਹੀਂ ਹੋਈ ਹੁੰਦੀ, ਜਾਂ ਮੰਨ ਲਓ ਪੰਜਾਹ ਪਰਸੈਂਟ ਕਵਰ ਹੈਗੇ ਨੇ ਕਿਤੇ।
ਮੈਂ ਦੇਖੋ ਇੱਕ ਤੁਹਾਡੀ ਸਾਰੀ ਗੱਲ ਮੈਂ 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 ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ।
ਮੇਰੀ ਇੱਕ ਬੇਨਤੀ ਸੁਣੋ ਸਰ, ਮੈਂ ਇਹ
ਮੇਰੀ ਪਹਿਲਾਂ ਗੱਲ ਸੁਣੋ, ਜਿਹੜੇ ਅਫਸਰ ਹੁੰਦੇ ਆ ਨਾ, ਜਿਹੜੇ ਉਹ ਆ, ਬਿਲਕੁਲ ਜਿਹੜੇ ਲੋਕ ਜੂਝ ਰਹੇ ਆ ਉਹਨਾਂ ਨੂੰ ਪਤਾ ਹੈ।
ਜੀ ਜੀ
ਅੱਜ ਕੱਲ੍ਹ ਮਾਮਲਾ ਆਇਆ ਧਿਆਨ 'ਚ, ਵਿਧਾਇਕ ਸਾਹਿਬ ਨੇ ਬੰਦੇ ਭੇਜਦੇ, ਤੁਸੀਂ ਆਪ ਆਪ ਖੁਦ ਰਹਿੰਦੇ ਹੋ ਰਹੇ। ਜਿਹੜੇ ਅਫਸਰ ਏਸੀਆਂ ਦੇ ਕਮਰੇ 'ਚ ਬੈਠੇ ਆ ਨਾ, ਅਸਲ ਉਹਨਾਂ ਨੂੰ ਚਾਹੀਦਾ ਇੱਕ ਮਿੰਟ ਆ ਕੇ ਦੇਖੋ ਸ਼ੈਲਰਾਂ ਦੇ ਵਿੱਚ ਹਾਲ ਕੀ ਆ, ਵੀ ਮਤਲਬ ਜਿਹੜੀ ਉਹਨਾਂ ਦੇ ਥੱਲੇ ਉਹਨਾਂ ਦੇ ਰੈਕ ਵੀ ਆ ਨਾ, ਉਹ ਵੀ ਸਿਉਂਖ ਨਾਲ ਖਾਦੇ ਗਏ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ। ਅਸੀਂ ਵੀ ਜਦੋਂ ਵਿਰੋਧੀ ਧਿਰ 'ਚ ਹੁੰਦੇ ਸੀ, ਇਸ ਵਾਸਤੇ ਐਜੀਟੇਸ਼ਨ ਲੜਦੇ ਰਹੇ ਹਾਂ। ਮੈਂ ਆਪ ਇਸ ਗੱਲ ਦੀ ਆਵਾਜ਼ ਉਠਾਉਂਦਾ ਰਿਹਾ ਵੀ ਸੁਸਰੀ ਕਿਵੇਂ ਹੈ। ਜਦੋਂ ਤੁਸੀਂ ਸਰਕਾਰ ਦੇ ਵਿੱਚ ਜਾਂਦੇ ਹੋ, ਫਿਰ ਪ੍ਰਸ਼ਾਸਨ ਤੁਹਾਡੀ ਗੱਲ ਸੁਣਦਾ, ਫਿਰ ਤੁਹਾਨੂੰ ਉਹਦੇ ਅਸਲ ਕਾਰਨ ਪਤਾ ਲੱਗਦੇ ਨੇ ਵੀ ਦਿੱਕਤ ਕਿੱਥੇ ਹੈ। ਦਿੱਕਤ ਜਿਹੜੀ ਹੈਗੀ ਮੈਂ ਤੁਹਾਨੂੰ ਦੱਸ ਰਿਹਾ ਵੀ ਜੇ ਪੰਜਾਹ ਪਰਸੈਂਟ ਵੀ ਕਵਰ ਹੋਣ ਤਾਂ ਵੀ ਪੰਜਾਹ ਪਰਸੈਂਟ ਜਿਹੜਾ ਹੈ ਉਹ ਕਵਰਾਂ ਤੋਂ ਬਿਨਾਂ ਹੈ, ਤਾਂ ਇਹਦਾ ਮਤਲਬ ਪੰਜਾਹ ਦੇ ਵਿੱਚ ਤੁਸੀਂ ਸਪਰੇਅ ਕਰਤੀ, ਸੁਸਰੀ ਭੱਜ ਕੇ ਉੱਥੇ ਚਲੀ ਜਾਊਗੀ ਜਿੱਥੇ ਸਪਰੇਅ ਨਹੀਂ ਕੀਤੀ। ਤੇ ਜਦੋਂ ਤੁਸੀਂ ਕਵਰ ਉੱਥੇ ਲੈ ਕੇ ਜਾਓਗੇ ਦਸ ਦਿਨ ਬਾਅਦ, ਇਹਦਾ ਹੱਲ ਇਹਦਾ ਇਹਦਾ ਹੱਲ ਇਹ ਹੈ ਵੀ ਉਹ ਜਿਹੜੇ ਕਵਰ ਜਿਹੜੇ ਨੇ ਹੈਗੇ ਨੇ ਵੱਧ ਪੂਰੀ ਗਿਣਤੀ ਦੇ ਵਿੱਚ ਸੌ ਪਰਸੈਂਟ ਹਰ ਗੋਦਾਮ ਦੇ ਵਿੱਚ ਮੁਹੱਈਆ ਕਰਾਏ ਜਾਣ।
ਇਹਦਾ ਹੱਲ ਕੀ ਆ ਸੰਧੂ ਸਾਹਿਬ? ਆਹ ਹੱਲ ਇਹਨਾਂ ਤੇ ਆਓ।
ਇਹ ਭੈਣ ਜੀ ਜਿਹੜੀ ਗੱਲ ਕਰ ਰਹੇ ਸਨ, ਚਰਨਜੀਤ ਜੀ, ਆ ਮਿੰਟੂ ਜੀ ਸਾਡੇ ਇੱਥੇ ਖੜੇ ਨੇ, ਬਾਕੀ ਰੂਪੀ ਜੀ ਨੇ, ਸਾਰੇ ਭਰਾ ਸਾਡੇ ਇੱਥੋਂ ਦੇ ਨੁਮਾਇੰਦੇ ਰੇਸ਼ਮ ਸਿੰਘ ਜੀ, ਗਰੇਵਾਲ ਜੀ ਖੜੇ ਨੇ। ਔਰ ਮੈਂ ਇਹਨਾਂ ਸਾਰਿਆਂ ਨੂੰ, ਨੁਮਾਇੰਦਿਆਂ ਨੂੰ ਵੀ, ਮੇਰੀਆਂ ਬੀਬੀਆਂ ਭੈਣਾਂ ਸਾਡੇ ਇਲਾਕੇ ਦੀਆਂ ਇੱਥੇ ਬੈਠੀਆਂ ਨੇ, ਸਾਰਿਆਂ ਨੂੰ ਇਹ ਬੇਨਤੀ ਕਰਦਾ, ਇਹ ਸੀਐਮ ਲੈਵਲ ਦਾ ਮਸਲਾ ਇਸ ਲਈ ਹੈ, ਜੇ ਇਸ ਤਰ੍ਹਾਂ ਦੀ ਗੱਲ ਹੁੰਦੀ ਨਾ ਕੋਈ ਵੀ ਦਸ ਵੀਹ ਪਰਸੈਂਟ, ਦਸ ਵੀਹ ਪੰਜਾਹ ਹਜ਼ਾਰ ਨਾਲ ਵੀ ਹੁੰਦਾ, ਲੈ ਮੈਂ ਪੱਲਿਓਂ ਦੇ ਦਿੰਦਾ, ਇਹ ਵੀ ਛੱਡੋ, ਸਰਕਾਰ ਨੂੰ ਵੀ ਛੱਡੋ, ਮੈਂ ਨਿੱਜੀ ਖਾਤੇ 'ਚੋਂ ਦੇ ਦਿੰਦਾ ਰੁਪਈਆ ਪੰਜਾਹ ਹਜ਼ਾਰ ਜੇ ਉੱਥੇ ਕਬਰਾਂ ਦੇ ਨਾਲ ਕੰਮ ਚੱਲਦਾ। ਪਰ ਗੱਲ ਉੱਥੇ ਦਿੱਕਤ ਇਹ ਆ ਵੀ ਜਿੱਡਾ ਵੱਡੀ ਪੱਧਰ ਤੇ ਲੋੜ ਹੈ, ਉਹ ਇੱਕ ਪ੍ਰੋਪਰ ਬਜਟ ਦਾ ਜਿਹੜਾ ਹਿੱਸਾ ਹੈ ਉਹ ਸੀਐਮ ਜਾਰੀ ਕਰੇਗਾ। ਇਹ ਗੱਲ ਤਾਂ ਕਰਕੇ ਹੈ, ਇਹ ਅਸੀਂ ਉਹ ਤੁਹਾਡਾ ਮੰਗ ਪੱਤਰ ਹੈ ਜਿਹੜਾ ਅਸੀਂ ਵਿਸ਼ਵਾਸ ਇਹ ਦਿਵਾਉਂਦੇ ਹਾਂ ਕਿ ਥੋੜੇ ਦਿਨ 'ਚ ਤੁਹਾਡਾ ਜਿਹੜਾ ਮੰਗ ਪੱਤਰ ਹੈ ਉਹ ਸੀਐਮ ਤੱਕ ਪਹੁੰਚਦਾ ਕਰ ਦੇਵਾਂਗੇ। ਮੌਕੇ ਤੇ ਇੱਥੇ ਐਮਐਲਏ ਨੇ ਪਠਾਨ ਮਾਜਰਾ ਜੀ, ਉਹਨਾਂ ਵੀ ਕਹਿਤਾ।
ਇਹ ਤੁਹਾਨੂੰ ਛੇਤੀ ਕਰਾ ਇਹ ਛੇਤੀ ਕਰਾਉਣਾ ਪੈਣਾ, ਤੁਸੀਂ ਆਪ ਉਰੇ ਰਹਿੰਦੇ ਹੋ।
ਬਿਲਕੁਲ ਜੀ, ਮੈਨੂੰ ਤਾਂ ਹੁਣ ਤੁਸੀਂ ਮੇਰੀ ਗੱਲ ਸੁਣ ਲਓ, ਤੁਸੀਂ ਦੱਸੋ ਕਿਹੜਾ ਪ੍ਰਸ਼ਾਸਨ ਦਾ ਬੰਦਾ ਇੱਥੇ ਬੁਲਾਉਣਾ, ਇੱਥੇ ਬੁਲਾ ਦਿੰਦੇ ਆ, ਜਿਹਦੇ ਜਿਹਦੇ ਕੋਲ ਜਾਣਾ ਉੱਥੇ ਚੱਲ ਪੈਂਦੇ ਆ।
ਨਹੀਂ, ਪਲਾਨ ਨਾਲ ਨਹੀਂ, ਮਾਮਲੇ ਦਾ ਮਾਮਲੇ ਦਾ ਕੋਈ ਹੱਲ ਹੋਣਾ ਚਾਹੀਦਾ, ਹੱਲ ਹੋਣਾ ਚਾਹੀਦਾ।
ਪਲਾਨ ਨਾਲ ਨਹੀਂ, ਇਹ ਆ ਜੀ ਪ੍ਰੋਪਰ ਸਪਰੇਅ ਨਾਲ ਸੁਸਰੀ ਨਹੀਂ ਮਰਦੀ। ਇੱਥੇ ਆਪਣੇ ਪਨਗਰੇਨ ਦੇ ਸ਼ਾਇਦ ਇੰਸਪੈਕਟਰ ਸਾਹਿਬ ਆ ਗਏ ਨੇ, ਇੱਥੇ ਇੰਸਪੈਕਟਰ ਸਾਹਿਬ ਹੋਣਗੇ, ਪਨਗਰੇਨ ਦੇ ਆਏ ਸੀਗੇ, ਬੁਲਾਇਓ ਉਹਨਾਂ ਨੂੰ, ਪਿੱਛੇ ਖੜੇ ਨੇ। ਕਾਰਨ ਇਹ ਆ ਜੀ, ਪ੍ਰੋਪਰ ਸਲਫਾਸ ਪਾਉਣੀ ਪੈਂਦੀ ਆ, ਦੋ ਤੋਂ ਤਿੰਨ ਬੋਤਲਾਂ ਪੈਂਦੀਆਂ ਨੇ। ਸਲਫਾਸ ਪੈਣ ਤੋਂ ਬਾਅਦ ਇਹਨਾਂ ਨੂੰ ਪ੍ਰੋਪਰ ਕਵਰ ਹੋਣਾ ਜ਼ਰੂਰੀ ਹੈ। ਗਵਰਨਮੈਂਟ, ਤੁਸੀਂ ਸੀਐਮ ਸਾਹਿਬ ਦੇ ਲੈਵਲ ਦੀ ਗੱਲ ਕਰ ਰਹੇ ਹੋ ਸੰਧੂ ਸਾਹਿਬ, ਇਹ ਜੇ ਆਪਾਂ ਉਸ ਮਸਲੇ ਤਾਂ ਇੱਕ ਮਹੀਨੇ ਦੋ ਦੀ ਜ਼ਰੂਰਤ ਆ, ਉਸ ਤੋਂ ਬਾਅਦ ਤਾਂ ਸੁਸਰੀ ਨੇ ਵੈਸੇ ਹੀ ਅਟੈਕ ਬੰਦ ਕਰ ਦੇਣਾ ਅਗਲੇ ਸਾਲ ਵਾਸਤੇ। ਕਹਿਣ ਦਾ ਭਾਵ ਜੇ ਹੁਣ ਤੋਂ ਇਹਨੂੰ ਲੱਗੋਗੇ ਤਾਂ ਸਾਡੇ ਕਵਰ ਤਾਂ ਪੂਰੇ ਪੂਰੇ ਕਰਾ ਦਿਓ। ਇਹ ਤਾਂ ਕੋਈ ਵੱਡਾ ਇਸ਼ੂ, ਐਡਾ ਵੱਡਾ ਮਸਲਾ ਨਹੀਂ ਆ ਵੀ ਜੇ ਆਪਾਂ ਕਹੀਏ ਵੀ ਇੱਕ ਕਵਰ ਸੀਐਮ ਸਾਹਿਬ ਤੋਂ ਲੈ ਕੇ ਆਪਾਂ ਨੂੰ ਲੈ ਦੇਣੇ ਪੈਣਗੇ। ਇਹ ਤਾਂ ਮਹਿਕਮਿਆਂ ਨੂੰ ਜੇ ਤੁਸੀਂ ਖੁਦ ਚਾਹੋ ਮਾੜਾ ਮੋਟਾ, ਇਸ ਲਈ ਤੁਸੀਂ ਸਾਡੇ ਨਾਲ ਰਹਿੰਦੇ ਹੋ, ਤੁਸੀਂ ਇੱਥੇ ਬੈਠੇ ਹੋ, ਇਹ ਪਬਲਿਕ ਹਾਂ
ਗੱਲ ਕਰਦੇ ਹੋਏ, ਪਬਲਿਕ ਦੀ ਗੱਲ ਨੂੰ ਪੂਰਾ ਕਰਦੇ ਹੋਏ ਸੰਧੂ ਸਾਹਿਬ ਖੜੇ ਨੇ, ਐਮਐਲਏ ਸਾਹਿਬ ਨੇ ਭੇਜਿਆ।
ਬਿਲਕੁਲ
ਅਸੀਂ ਇੱਕ ਦੋ ਦਿਨ ਦੇ ਵਿੱਚ ਇਹ ਕਵਰ ਤੇ ਸਪਰੇਅ ਆ ਜਿਹੜਾ ਪੂਰਾ ਕਰਾਉਂਦੇ ਆ।
ਹਾਂ।
ਕਰਾਓ, ਕਿਉਂਕਿ ਦੇਖੋ ਜਨਤਾ ਵੀ ਪਰੇਸ਼ਾਨ ਹੋ ਰਹੀ ਹੈ, ਜਨਤਾ ਵੀ ਪਰੇਸ਼ਾਨ।
ਹਾਂ, ਬਸ ਠੀਕ ਆ।
ਸੋ ਬਿਲਕੁਲ ਅਹ, ਵਿਧਾਇਕ ਸਾਹਿਬ ਦੀ ਟੀਮ ਆਈ, ਚੇਅਰਮੈਨ ਸਾਹਿਬ ਆਏ, ਇਹ ਅਹ, ਬੀਬੀਆਂ ਭੈਣਾਂ ਵੀ ਖੜੀਆਂ। ਹਾਂਜੀ ਆਂਟੀ, ਹੈ ਸੁਸਰੀ ਦਾ ਬਹੁਤ ਹੈ ਜੀ।
ਬਹੁਤ ਜ਼ਿਆਦਾ ਬਾਈ, ਬਹੁਤ ਜ਼ਿਆਦਾ। ਅਸੀਂ ਤਾਂ ਬਹੁਤ ਪਰੇਸ਼ਾਨ ਆ ਜੀ ਇਸ ਤਾਂ ਬਹੁਤ।
ਬਹੁਤ ਜ਼ਿਆਦੇ।
ਬਹੁਤ ਜ਼ਿਆਦੇ ਵੇਖਣ।
ਕਹਿੰਦੇ ਦਾਲ ਦੇ ਵਿੱਚ ਪਤਾ ਨਹੀਂ ਚੱਲਦਾ ਜ਼ੀਰਾ ਪਾਇਆ ਜਾਂ ਸੁਸਰੀ ਆ।
ਹਾਂ, ਬਹੁਤ ਜ਼ਿਆਦੇ ਬਈ। ਨਿਆਣੇ ਦੇ
ਅੱਖਾਂ 'ਚ ਵੜ ਜਾਂਦੀ ਆ, ਕਿਆ ਕਰੀਏ, ਅਸੀਂ ਤਾਂ ਬਹੁਤ ਪਰੇਸ਼ਾਨ ਆ ਅਸੀਂ।
ਉਹ ਅੱਖਾਂ 'ਚ ਵੀ ਵੜਦੀ, ਕੰਨਾਂ 'ਚ ਵੀ ਵੜਦੀ ਆ, ਬਹੁਤ ਔਖੇ ਆ ਅਸੀਂ।
ਕਿੰਨੇ ਕਿੰਨੇ ਟਾਈਮ ਹੋ ਗਿਆ ਜੀ ਤੁਹਾਨੂੰ?
ਸਾਨੂੰ ਤਾਂ ਕਈ ਸਾਲ ਹੋ ਗਏ, ਸਾਨੂੰ ਤਾਂ ਹੁਣ ਤਾਂ ਮਹੀਨਾ ਦੋ ਮਹੀਨੇ ਹੋ ਗਏ, ਬਹੁਤ ਜ਼ਿਆਦਾ ਔਖੇ ਆ।
ਲਗਾਤਾਰ ਚੱਲ ਰਹੀ ਹੈ ਜੀ ਸੁਸਰੀ, ਰਾਤ ਨੂੰ ਤਾਂ ਕਾਫੀ ਆਉਂਦੀ ਹੈ ਜੀ। ਕੰਨਾਂ 'ਚ ਹੁੰਦੀ ਹੈ ਜੀ, ਅੱਖਾਂ 'ਚ ਪੈ ਜਾਂਦੀ ਹੈ। ਦੇਖਿਓ ਜੀ, ਪਤਾ ਕੀ ਗੱਲ ਹੈ ਜੀ, ਆਦਮੀਆਂ ਨੂੰ ਵੀ ਪ੍ਰੋਬਲਮ ਹੈ, ਆਦਮੀ ਦਿਨ ਚ ਕੰਮ ਕਰਦੇ ਨੇ ਵਿਚਾਰੇ।
ਕਿੰਨੇ ਕੁ ਛੱਲੇ ਰਹਿ ਗਏ ਉਰੇ ਆਲੇ ਦੁਆਲੇ?
ਤਾਂ ਹੋ ਗਏ ਪੰਜ ਛੇ ਹੈ ਜੀ।
ਹਾਂ, ਨੀਰੇ ਇਤਨੇ ਦੁਖੀ ਕਰੇ ਵੀ ਅੰਤ ਨਹੀਂ ਕੋਈ।
ਸਾਨੂੰ ਤਾਂ ਬਿਲਕੁਲ ਨਾ ਸੌਣ ਦਿੰਦੀ ਹੈ, ਨਾ ਹੀ ਬੈਠਣ ਦਿੰਦੀ ਹੈ। ਬੈੱਡ ਤੇ ਬੈਠਾਂਗੇ, ਇਸ ਤਰ੍ਹਾਂ ਦੰਦੀ ਵੱਢਦੀ ਜਿਸ ਤਰ੍ਹਾਂ ਕੋਈ ਚੀਜ਼ ਜ਼ਹਿਰੀਲੀ ਟੀਕਾ ਲੱਗ ਜਾਂਦਾ ਬੰਦੇ ਦਾ।
ਸੋ ਬਿਲਕੁਲ ਇਹ ਉਹ ਲੋਕ ਹੈ ਜਿਹੜੇ ਕਿ ਸੁਸਰੀ ਤੋਂ ਤੰਗ ਹੈ। ਬੇਸ਼ੱਕ ਸਰਕਾਰ ਦੇ ਜਿਹੜੇ ਕਿ ਅ, ਨੁਮਾਇੰਦੇ ਵੀ ਆਏ, ਉਹਨਾਂ ਕਿਹਾ ਕਿ ਇਹ ਮਾਮਲਾ ਮੁੱਖ ਮੰਤਰੀ ਸਾਹਿਬ ਤੱਕ ਜ- ਚਲਾ ਗਿਆ, ਕਿਉਂਕਿ ਕਹਿੰਦੇ ਜਦੋਂ ਸਪਰੇਅ ਹੁੰਦੀ ਹੈ ਜਾਂ ਜਿਹੜੇ ਅ, ਸ਼ੈਲਰਾਂ ਦੇ ਵਿੱਚ ਕਣਕ ਦੇ ਜਿਹੜੇ ਉੱਤੇ ਪਿੱਛੇ ਤਰਪਾਲ ਹੁੰਦੀ ਹੈ, ਉਹ ਬਹੁਤ ਬਹੁਤ ਸਾਲ ਹੋ ਗਏ ਕਹਿੰਦੇ ਵਰਤੀ ਨਹੀਂ ਹੈਗੀ। ਸੋ ਅ, ਵਿਧਾਇਕ ਸਾਹਿਬ ਦੀ ਟੀਮ ਵੀ ਆਈ ਹੈ, ਲੋਕ ਧਰਨੇ ਤੇ ਬੈਠੇ ਨੇ, ਪਰ ਇਹਨਾਂ ਦੀ ਕੋਈ ਮੰਗ ਹੈ ਕਿ ਸਾਨੂੰ ਇਸ ਦਾ ਇਲਾਜ ਪੱਕਾ ਕਰਾਇਆ ਜਾਵੇ, ਜਿਸ ਕਰਕੇ ਕਿ ਸਾਡੇ ਛੋਟੇ ਛੋਟੇ ਬੱਚੇ, ਬਜ਼ੁਰਗ ਜਿਹੜੇ ਕਿ ਬਹੁਤ ਇਸ ਸੁਸਰੀ ਤੋਂ ਔਖੇ ਨੇ। ਤਸਵੀਰ ਵੀ ਤੁਸੀਂ ਦੇਖ ਰਹੇ ਹੋ ਕਿ ਜਾਮ ਜਿਹੜਾ ਕਿ ਬਹੁਤ ਵੱਡਾ ਲੱਗ ਚੁੱਕਿਆ ਹੈ। ਇੱਧਰੋਂ ਇਹ ਪਟਿਆਲੇ ਕਨੀਓਂ ਆਉਣ ਵਾਲੇ ਲੋਕ ਹੈਗੇ ਆ, ਜਿਹੜੇ ਇਹਨਾਂ ਨੇ ਪਟਿਆਲੇ ਤੋਂ ਇੱਧਰ ਦੇਵੀਗੜ੍ਹ ਜਾਂ ਇੱਧਰ ਜਾਣਾ ਹੈ, ਇੱਧਰੋਂ ਆਉਣ ਵਾਲੇ ਵੀ ਅਹ ਬੇਸ਼ੱਕ ਇਹ ਇਹਨਾਂ ਦੀ ਅਜੇ ਮੀਟਿੰਗ ਚੱਲ ਰਹੀ ਹੈ। ਅਹ ਕਿਉਂ? ਕਿਉਂਕਿ ਅਹ ਜਿਹੜੇ ਕਿ ਸੁਨਿਆਰ ਹੇੜੀ, ਜੌੜੀਆਂ ਜਾਂ ਇਹਦੇ ਆਲੇ ਦੁਆਲੇ ਜਿਹੜੇ ਪਿੰਡ ਹੈਗੇ ਆ, ਦਲਾਨਪੁਰ ਵਰਗੇ ਜਾਂ ਇੱਧਰ ਖਾਂਸੀਆਂ ਤੋਂ ਸੰਧੂ ਫਾਰਮ, ਇੱਧਰ ਜਿਹੜੇ ਆਲੇ ਦੁਆਲੇ ਪਿੰਡ ਹੈਗੇ ਆ, ਇਹ ਪਿੰਡ ਜ਼ਿਆਦਾ ਹੀ ਸੁਸਰੀ ਦੀ ਮਾਰ ਝੱਲ ਰਹੇ ਹਨ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।